ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪਕ ਕੁਮਾਰ। ਅੱਜ ਤੁਹਾਡੇ ਲਈ ਐਸੀ ਜਾਣਕਾਰੀ ਲੈ ਲੈ ਕੇ ਆਏ ਹਾਂ ਕਿ ਜਿੱਥੇ ਜਿੱਥੇ ਕਿ ਲੋਕ ਆਪਣੇ ਅ, ਪੈਸੇ ਦੇ ਲੈਣ ਦੇਣ ਨੂੰ ਲੈ ਕੇ ਚੈੱਕ ਦੇ ਦਿੰਦੇ, ਚੈੱਕ ਕਿਤੇ ਨਾ ਕਿਤੇ ਬਾਉਂਸ ਹੋ ਜਾਂਦੇ ਤੇ ਉਸ ਤੋਂ ਬਾਅਦ ਲੋਕ ਫ੍ਰੀ ਮਾਈਂਡ ਹੋ ਕੇ ਬਹਿ ਜਾਂਦੇ ਨੇ ਕਿ ਹਾਂ, ਚੈੱਕ ਬਾਉਂਸ ਹੋ ਗਿਆ ਤੇ ਸਾਡਾ ਕੀ ਕਰ ਲੈਣਗੇ। ਪਰ ਹੁਣ ਇਸ ਤਰ੍ਹਾਂ ਨਹੀਂ ਹੈ ਕਿ ਸਾਡੇ ਨਾਲ ਇਸ ਅ, ਚੈੱਕ ਦੇ ਕ- ਅ, ਜਿਹੜੇ ਕੇਸ ਹੈਗੇ, ਉਹਦੀ ਜਾਣਕਾਰੀ ਦੇਣ ਸਾਡੇ ਨਾਲ ਗੌਰ ਐਡਵੋਕੇਟ ਗੌਰਵ ਅਰੋੜਾ ਸਾਡੇ ਨਾਲ ਮੌਜੂਦ। ਉਹਨਾਂ ਕੋਲ ਜਾਣਕਾਰੀ ਲਵਾਂਗੇ ਕਿ ਜਿਹੜੇ ਲੋਕ ਚੈੱਕ ਬਾਉਂਸ ਹੋ ਜਾਂਦੇ ਆ ਤੇ ਜਿਹੜੇ ਲੋਕ ਭੁੱਲ ਜਾਂਦੇ ਆ ਕਿ ਸਾਡੇ ਪੈਸੇ ਨਹੀਂ ਮਿਲਣੇ, ਕਿ ਉਹਨਾਂ ਲਈ ਕੀ ਪ੍ਰੋਵੀਜ਼ਨ ਆ ਜਾਂ ਉਹ ਕਿਸ ਤਰ੍ਹਾਂ ਚੈੱਕ ਲਾ ਸਕਦੇ, ਕਿਸ ਤਰ੍ਹਾਂ ਆਪਣੇ ਪੈਸੇ ਵਾਪਸ ਲੈ ਸਕਦੇ ਨੇ। ਗੌਰਵ ਜੀ, ਅ, ਜਿੱਦਾਂ ਮਤਲਬ ਕੋਈ ਕੋਈ ਚੈੱਕ ਦੇ ਦਿੰਦਾ ਆ ਤੇ ਚੈੱਕ ਬਾਉਂਸ ਹੋ ਜਾਂਦਾ ਤੇ ਲੋਕ ਸੋਚ ਲੈਂਦੇ ਕਿ ਸਾਡੇ ਹੁਣ ਪੈਸੇ ਨਹੀਂ ਆਣੇ, ਹਿੰਮਤ ਹਾਰ ਜਾਂਦੇ ਨੇ, ਤੇ ਉਹ ਕਿਸ ਤਰ੍ਹਾਂ ਕੇਸ ਲਾ ਸਕਦੇ ਆ ਤੇ ਕਿਸ ਤਰ੍ਹਾਂ ਉਹਨਾਂ ਨੂੰ ਪੈਸੇ ਵਾਪਸ ਮਿਲ ਸਕਦੇ ਨੇ?
ਅ, ਸਭ ਤੋਂ ਪਹਿਲਾਂ ਤਾਂ ਸਾਡੇ ਤੁਹਾਡੇ ਚੈਨਲ ਤੇ ਜਰੀਏ ਜਿੰਨੇ ਵੀ ਦਰਸ਼ਕ ਜੁੜੇ, ਉਹਨਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਦੇਖੋ, ਚੈੱਕ ਦਾ ਜਿਹੜਾ ਕੇਸ ਹੈ, ਇਹ ਆਂਦਾ ਵਾ ਐਨਆਈ ਐਕਟ, ਯਾਨੀ ਕਿ ਨੈਗੋਸ਼ੀਏਬਲ ਇਨਸਟਰੂਮੈਂਟ ਐਕਟ, ਇੱਕ ਐਕਟ ਬਣਿਆ ਹੋਇਆ, ਉਹਦੇ ਅੰਡਰ ਇਹ ਗਵਰਨ ਹੁੰਦਾ ਹੈ ਤੇ ਉਹਦੇ ਅੱਗੇ ਇਹਦਾ ਸੈਕਸ਼ਨ ਆਉਂਦਾ ਇੱਕ ਸੌ ਅਠੱਤੀ, ਇੱਕ ਸੌ ਅਠੱਤੀ ਦੇ ਅੰਡਰ ਇਹਦਾ ਕੇਸ ਲੱਗਦਾ ਆ। ਤੇ ਕੁਝ ਪ੍ਰੋਵੀਜ਼ਨਸ ਨੇ ਜਿਹੜੀਆਂ ਹਰ ਬੰਦੇ ਦੇ ਦਿਮਾਗ ਦੇ ਵਿੱਚ ਹੋਣੀਆਂ ਚਾਹੀਦੀਆਂ ਅਗਰ ਉਹ ਚੈੱਕ ਰਾਹੀਂ ਕੇਸ ਲਗਾਉਣਾ ਚਾਹੁੰਦਾ ਹੈ। ਸਭ ਤੋਂ ਪਹਿਲੀ ਗੱਲ, ਜਦੋਂ ਤੁਹਾਡਾ ਚੈੱਕ ਕੋਰਟ ਦੇ ਵਿੱਚ ਚਲਾ ਗਿਆ, ਤੁਸੀਂ ਉਸ ਤੋਂ ਪਹਿਲਾਂ ਤੁਹਾਨੂੰ ਜਿਹੜਾ ਚੈੱਕ ਬਾਉਂਸ ਕਰਵਾਇਆ ਕੋਰਟ 'ਚ ਬੈਂਕ ਤੋਂ, ਤੁਸੀਂ ਚੈੱਕ ਦੇ ਉੱਤੇ ਡੇਟ ਮੈਂਸ਼ਨ ਹੁੰਦੀ ਆ, ਤੁਸੀਂ ਉਸ ਡੇਟ ਦੇ ਤਿੰਨ ਮਹੀਨੇ ਦੇ ਅੰਦਰ ਅੰਦਰ ਉਹ ਕੇਸ, ਉਸ ਚੈੱਕ ਨੂੰ ਬੈਂਕ ਦੇ ਵਿੱਚ ਲਗਾਉਣਾ ਆ। ਅਗਰ ਤੁਸੀਂ ਨਹੀਂ ਲਗਾਇਆ ਤਾਂ ਉਸ ਤੋਂ ਬਾਅਦ ਚੈੱਕ ਦੀ ਜਿਹੜੀ ਵੈਲਿਡਿਟੀ ਆ, ਉਹ ਖਤਮ ਹੋ ਜਾਏਗੀ। ਉਹ ਚੈੱਕ ਦੀ ਕੋਈ ਵੀ ਵੈਲਿਊ ਨਹੀਂ ਹੋਏਗੀ। ਚੈੱਕ ਇੱਕ ਸੌ ਅਠੱਤੀ ਦੇ ਅੰਡਰ ਨਹੀਂ ਲੱਗ ਸਕਦਾ। ਤਿੰਨ ਸਾਲ ਦੇ ਅੰਦਰ ਅੰਦਰ ਤੁਹਾਨੂੰ ਫਿਰ civil case suit for recovery ਦਾ ਕਰਨਾ ਪੈਣਾ, ਪਰ ਜਿਹੜੀ ਚੈੱਕ ਦੀ ਪ੍ਰੋਵੀਜ਼ਨਸ ਨੇ ਇੱਕ ਸੌ ਅਠੱਤੀ ਦੀਆਂ, ਉਹ ਤੁਹਾਨੂੰ ਨਹੀਂ ਮਿਲਣਗੀਆਂ। ਦੂਸਰਾ, ਪਹਿਲਾਂ ਤਿੰਨ ਮਹੀਨੇ ਦਾ ਤੁਸੀਂ ਦੇਖ ਲਿਆ। ਦੂਸਰਾ, ਜਦੋਂ ਤੁਸੀਂ ਇਹਨੂੰ ਬਾਉਂਸ ਕਰਵਾ ਲਿਆ, ਚੈੱਕ ਤੁਸੀਂ ਭੇਜਿਆ ਬੈਂਕ ਦੇ ਵਿੱਚ, ਬੈਂਕ ਦੇ ਵਿੱਚ ਲਿਖ ਕੇ ਆ ਗਿਆ ਇਨਸਫੀਸ਼ੀਐਂਟ ਫੰਡ ਜਾਂ ਸਾਈਨ ਦਾ ਜਾਂ ਜੋ ਵੀ ਉਹਦੇ ਵਿੱਚ ਲਿਖਿਆ ਆਉਂਦਾ, ਲੈਟ ਸਪੋਜ਼ ਇਨਸਫੀਸ਼ੀਐਂਟ ਫੰਡ ਆ ਗਿਆ ਕਿ ਉਸ ਬੰਦੇ ਦੇ ਬੈਂਕ 'ਚ ਪੈਸੇ ਨਹੀਂ ਹੈ, ਉਹਦੇ ਵਿੱਚ ਇੱਕ ਮੀਮੋ ਮਿਲਦੀ ਹੈ ਤੁਹਾਨੂੰ। ਮੀਮੋ ਦਾ ਮਤਲਬ ਕੀ ਹੁੰਦਾ ਕਿ ਮੀਮੋ ਇੱਕ ਤਰ੍ਹਾਂ ਦਾ ਇੱਕ ਰਿਸਿਪਟ ਹੁੰਦੀ ਹੈ ਕਿ ਜਿਹਦੇ ਵਿੱਚ ਲਿਖਿਆ ਜਾਂਦਾ ਕਿ ਕਿੰਨਾ ਕਾਰਨਾਂ ਕਰਕੇ ਇਹ ਜਿਹੜਾ ਵਾਪਸ ਆਇਆ ਵਾ। ਉਹ ਰਿਸਿਪਟ ਨੂੰ ਤੁਸੀਂ ਆਪਣੇ ਕੋਲ ਰੱਖਣਾ, ਚੈੱਕ ਨੂੰ ਤੁਸੀਂ ਆਪਣੇ ਕੋਲ ਰੱਖਣਾ ਤੇ ਆਪਣੇ ਲਾਇਰ ਕੋਲ ਚਲੇ ਜਾਣਾ। ਇੱਕ ਮਹੀਨੇ ਦੇ ਅੰਦਰ ਅੰਦਰ, ਜਦੋਂ ਚੈੱਕ ਬਾਉਂਸ ਹੋ ਗਿਆ, ਉਹਦੇ ਇੱਕ ਮਹੀਨੇ ਦੇ ਅੰਦਰ ਅੰਦਰ ਤੁਸੀਂ ਉਹ ਜਿਹੜਾ ਚੈੱਕ ਹੈ, ਉਹ ਕੋਰਟ ਦੇ ਵਿੱਚ ਫਾਈਲ ਕਰਨਾ ਹੈ, ਨੋਟਿਸ ਭੇਜ ਪਹਿਲਾਂ, ਯਾਨੀ ਕਿ ਕੋਰਟ ਫਾਈਲ ਕਰਨ ਤੋਂ ਪਹਿਲਾਂ ਇੱਕ ਲੀਗਲ ਨੋਟਿਸ ਵਕੀਲ ਦੇ ਵੱਲੋਂ ਆਪੋਜ਼ਿਟ ਪਾਰਟੀ ਨੂੰ, ਜਿਹਨੇ ਤੁਹਾਨੂੰ ਚੈੱਕ ਦਿੱਤਾ, ਉਹਦੇ ਕੋਲ ਜਾਏਗਾ। ਦੂਸਰਾ ਪ੍ਰੋਸੀਜਰ ਪਤਾ ਲੱਗ ਗਿਆ, ਚੈੱਕ ਬਾਉਂਸ ਹੋ ਗਿਆ, ਇੱਕ ਮਹੀਨੇ ਦੇ ਅੰਦਰ ਅੰਦਰ ਲੀਗਲ ਨੋਟਿਸ। ਹੁਣ ਲੀਗਲ ਨੋਟਿਸ ਦੇ ਵਿੱਚ ਪੰਦਰਾਂ ਦਿਨ ਦਾ ਟਾਈਮ ਦਿੱਤਾ ਜਾਂਦਾ ਮੋਸਟ ਆਫ the time, ਕਿ ਪੰਦਰਾਂ ਦਿਨ ਦੂਸਰੀ ਪਾਰਟੀ ਨੂੰ ਦੇ ਦਿੱਤੇ ਕਿ ਪੰਦਰਾਂ ਦਿਨ ਦੇ ਅੰਦਰ ਅੰਦਰ ਆਪਣੇ ਪੈਸੇ ਤੂੰ ਸਾਨੂੰ ਵਾਪਸ ਕਰ ਦੇ, ਵਿਦ ਫਾਈਨ ਜਾਂ ਵਟਐਵਰ ਜੋ ਵੀ ਤੁਸੀਂ ਲਿਖਣਾ ਚਾਹੁੰਦੇ ਹੋ। ਪੰਦਰਾਂ ਦਿਨ ਦੇ ਅੰਦਰ ਅੰਦਰ ਅਗਰ ਉਹ ਪੈਸੇ ਨਹੀਂ ਵਾਪਸ ਕਰਦਾ ਤੁਹਾਨੂੰ, ਤਾਂ ਉਸ ਚੈੱਕ ਨੂੰ ਤੁਸੀਂ ਕੋਰਟ ਦੇ ਵਿੱਚ, ਅੱਗੇ ਹੁਣ ਤੱਕ ਤਾਂ ਤੁਸੀਂ ਇੱਕ ਲੀਗਲ ਨੋਟਿਸ ਭੇਜਿਆ ਸੀ, ਹੁਣ ਕੋਰਟ ਦੇ ਵਿੱਚ ਇੱਕ ਸੌ ਅਠੱਤੀ ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਦੇ ਅੰਡਰ ਫਾਈਲ ਕਰ ਸਕਦੇ ਹੋ। ਜਦੋਂ ਉਹਨੂੰ ਫਾਈਲ ਕਰੋਗੇ, ਉਹਦਾ ਟਾਈਮ ਕੀ ਆ? ਹੁਣ ਪੰਦਰਾਂ ਦਿਨ ਦਾ ਟਾਈਮ ਜਿਹੜਾ ਉਹਦਾ ਖਤਮ ਹੋ ਗਿਆ। ਹੁਣ ਉਸ ਪੰਦਰਾਂ ਦਿਨ ਖਤਮ ਹੋਣ ਤੋਂ ਅਗਲੇ ਇੱਕ ਮਹੀਨੇ ਦੇ ਦੌਰਾਨ, ਚੈੱਕ ਬਾਉਂਸ ਹੋਇਆ ਇੱਕ ਤਰੀਕ ਨੂੰ, ਪੰਦਰਾਂ ਤਰੀਕ ਤੱਕ ਉਹਨੇ ਪੈਸੇ ਤੁਸੀਂ ਉਹਨਾਂ ਤੋਂ ਮੰਗੇ, ਉਹਨੇ ਨਹੀਂ ਦਿੱਤੇ, ਸੋਲਾਂ ਤਰੀਕ ਨੂੰ ਤੁਸੀਂ, ਤੁਹਾਡੇ ਕੋਲ ਟਾਈਮ ਆ, ਸੋਲਾਂ ਤੋਂ ਲੈ ਕੇ ਅਗਲੀ ਇੱਕ ਮਹੀਨੇ ਤੱਕ, ਤੀਹ ਦਿਨਾਂ ਤੱਕ ਤੁਹਾਡੇ ਕੋਲ ਟਾਈਮ ਹੈ ਕਿ ਤੁਸੀਂ ਉਹਨੂੰ ਕੋਰਟ ਦੇ ਵਿੱਚ ਫਾਈਲ ਕਰ ਦਿਓ। ਫਿਰ ਇਹ ਕੋਰਟ 'ਚ ਫਾਈਲ ਹੋ ਜਾਏਗਾ। ਸਭ ਤੋਂ ਪਹਿਲਾਂ ਉਹਨੂੰ ਸੰਮਨ ਜਾਣਗੇ ਕੋਰਟ ਤੋਂ ਵਿੱਚ। ਸੰਮਨ ਦੇ ਵਿੱਚ ਅਗਰ ਉਹ ਕੋਰਟ 'ਚ ਆ ਜਾਏਗਾ ਤਾਂ ਕੇਸ ਲੜੇਗਾ, ਆਪਣੀ ਜ਼ਮਾਨਤ ਕਰਾਏਗਾ ਤੇ ਕੋਰਟ 'ਚ ਕੇਸ ਫਾਈਲ ਹੋਏਗਾ। ਅਗਰ ਉਹ ਨਹੀਂ ਆਂਦਾ ਸੰਮਨ ਤੋਂ ਬਾਅਦ, ਉਹਨੂੰ ਪਹਿਲੇ ਨਿਕਲਣਗੇ ਬੇਲੇਬਲ ਵਾਰੰਟ। ਉਸ ਤੋਂ ਬਾਅਦ ਫਿਰ ਵੀ ਨਹੀਂ ਆਂਦਾ, then ਉਹਦੇ ਨਿਕਲਣਗੇ ਨਾਨ ਬੇਲੇਬਲ ਵਾਰੰਟ, ਯਾਨੀ ਕਿ ਪੁਲਿਸ ਉਹਦੇ ਘਰ ਜਾਏਗੀ, ਉਹਨੂੰ ਚੱਕ ਕੇ ਕੋਰਟ ਦੇ ਵਿੱਚ ਪੇਸ਼ ਕਰੇਗੀ ਤੇ ਕੋਰਟ ਉਹਨੂੰ ਜੇਲ੍ਹ ਭੇਜ ਸਕਦਾ ਅਗਰ ਆਪਣੀ ਜ਼ਮਾਨਤ ਨਹੀਂ ਦਿੰਦਾ ਤਾਂ। ਹੁਣ ਅਗਰ ਤੁਸੀਂ ਕੇਸ ਸਹੀ ਤਰੀਕੇ ਨਾਲ ਲੜਦੇ ਹੋ ਤਾਂ ਦੋ ਸਾਲ ਤੱਕ ਦੀ ਸਜ਼ਾ ਜਿਹਨੇ ਤੁਹਾਨੂੰ ਚੈੱਕ ਦਿੱਤਾ ਆ ਉਹਨੂੰ ਹੋ ਸਕਦੀ ਆ। ਸੋ ਇਹ ਜਿਹੜੀ ਮੇਜਰ ਪ੍ਰੋਵੀਜ਼ਨਸ ਨੇ, ਅਗਰ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਜਾਣ ਲਓਗੇ ਤਾਂ ਯਕੀਨ ਮੰਨੋ ਤੁਸੀਂ ਆਪਣੇ ਜਿਹੜੇ ਬੰਦੇ ਨੇ ਵੀ ਤੁਹਾਨੂੰ ਚੈੱਕ ਦਿੱਤਾ ਆ ਔਰ ਤੁਹਾਨੂੰ ਇਸ ਹ- ਤਰੀਕੇ ਨਾਲ ਦਿੱਤਾ ਕਿ ਮੈਂ ਪੈਸੇ ਦੇਣੇ ਨਹੀਂ, ਐਵੇਂ ਚੈੱਕ ਦੇ ਦੇਣਾ, ਉਹ ਸਾਰੀ
ਗੌਰਵ ਜੀ, ਅ, ਜਿਸ ਤਰ੍ਹਾਂ ਕਿਸੇ ਨੇ ਪੈਸੇ ਦੇਣੇ ਆ, ਜਦੋਂ ਕੋਰਟ ਦੇ ਵਿੱਚ ਕੇਸ ਚਲਾ ਗਿਆ ਤੇ ਲੋਕ ਦੂਜੀ ਪਾਰਟੀ ਨੂੰ ਧਮਕੀ ਦਿੰਦੇ, ਯਾਰ ਮੈਂ ਕੋਈ ਨਹੀਂ ਦੋ ਦੋ ਹਜ਼ਾਰ ਜਾਂ ਪੰਜ ਪੰਜ ਹਜ਼ਾਰ ਕਰਕੇ ਦੇ ਦੂੰਗਾ, ਮੇਰਾ ਕੀ ਕਰ ਲੂੰਗੇ? ਕਿ ਇਸ ਤਰ੍ਹਾਂ ਦਾ ਕੋਈ ਪ੍ਰੋਵੀਜ਼ਨ ਹੈ ਕਿ ਅ, ਕਿਸ਼ਤਾਂ ਹੋ ਜਾਂਦੀਆਂ ਕੋਰਟ ਦੇ ਵਿੱਚ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਇਹ ਕਿਸੇ ਦੀ ਮਨਮਰਜ਼ੀ ਨਹੀਂ ਹੈ ਕਿ ਉਹ ਕਹੇਗਾ ਕਿ ਜੀ ਮੈਂ ਪੰਜ ਸੌ ਰੁਪਏ ਨਾਲ ਦੇ ਦੇਣਾ, ਦੋ ਸੌ ਰੁਪਏ ਦੇ ਦੇਣਾ, ਸੌ ਰੁਪਏ ਦੇ ਦੇਣਾ। ਕੋਈ ਪ੍ਰੋਵੀਜ਼ਨ ਨਹੀਂ ਹੈ। ਹਾਂ, ਇਹਦੇ ਵਿੱਚ ਇੰਨਾ ਹੁੰਦਾ ਕਿ ਕੋਰਟ 'ਚ ਦੋਨੇ ਪਾਰਟੀਆਂ ਸਹਿਮਤੀ ਨਾਲ ਕਹਿ ਦੇਣ ਕਿ ਸਰ ਵੀ ਅਸੀਂ ਕੇਸ ਨੂੰ ਵਾਪਸ ਲੈਣਾ ਚਾਹੁੰਦੇ ਹਾਂ ਤੇ ਇਹ ਜਿਹੜੀ ਪੇਮੈਂਟ ਹੈ ਇਹ ਪੰਜ ਸੌ, ਦੋ ਸੌ, ਹਜ਼ਾਰ, ਪੰਦਰਾਂ ਸੌ, ਦਸ ਹਜ਼ਾਰ, ਜੋ ਵੀ ਤੁਹਾਡੀ ਆਪਸੀ ਸੈਟਲਮੈਂਟ ਹੋਈ ਉਹ ਲਿਖਵਾ ਦੇਵੇ। ਕੋਈ ਪ੍ਰੋਵੀਜ਼ਨ ਨਹੀਂ ਹੈ ਕਿ ਧੱਕਾ ਤੁਹਾਡੇ ਨਾਲ ਕੀਤਾ ਜਾਊਗਾ ਕਿ ਤੁਸੀਂ ਪੰਜ ਸੌ ਰੁਪਇਆ ਮਹੀਨਾ ਹੀ ਲਓ। ਫਿਰ ਤਾਂ ਧੱਕੇ ਦਾ ਮਤਲਬ ਤਾਂ ਇਹ ਹੋਊਗਾ ਕਿ ਜਿਹੜੀ ਪ੍ਰੋਵੀਜ਼ਨਸ ਸਾਡੀ ਬਣੀ ਸੀ ਇੱਕ ਸੌ ਅਠੱਤੀ ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਦੀ, ਉਹੀ ਖਤਮ ਹੋ ਜਾਏਗੀ। ਸੋ ਇਹ ਕੋਈ ਨਹੀਂ, ਜੇ ਕਿਸੇ ਦੇ ਦਿਮਾਗ 'ਚ ਹੈ ਕਿ ਜੀ ਮੈਂ ਕੋਰਟ 'ਚ ਜਾ ਕੇ ਕਹੂੰਗਾ ਕਿ ਮੇਰੇ ਤੋਂ ਪੰਜ ਸੌ ਰੁਪਏ ਲੈ ਲਓ ਤਾਂ ਮੇਰੇ ਕੋਲ ਪੰਜ ਸੌ ਰੁਪਏ ਦਿੱਤਾ ਜਾਊਗਾ ਔਰ ਚੈੱਕ ਹੈਗਾ ਦੋ ਲੱਖ, ਤਿੰਨ ਲੱਖ, ਚਾਰ ਲੱਖ, ਲੱਖ ਰੁਪਏ ਜਾਂ ਵਟਐਵਰ। ਸੋ ਇੱਦਾਂ ਦੀ ਕੋਈ ਪ੍ਰੋਵੀਜ਼ਨ ਨਹੀਂ ਹੈਗੀ। ਉਹਨੂੰ ਪੇਮੈਂਟ ਕੋਰਟ ਦੇ ਵਿੱਚ, ਪਹਿਲੀ ਗੱਲ ਤਾਂ ਉਹਨੂੰ ਪਨਿਸ਼ਮੈਂਟ ਹੋਏਗੀ। ਚੈੱਕ ਲਗਾਉਣ ਦਾ ਮਤਲਬ ਇਹ ਨਹੀਂ ਵੀ ਕੋਰਟ 'ਚ ਉਹਨੂੰ ਪੇਮੈਂਟ ਮਿਲਣੀ, ਉਹਦਾ ਮਤਲਬ ਇਹ ਹੈ ਕਿ ਕੋਰਟ 'ਚ ਉਹਨੂੰ ਸਜ਼ਾ ਹੋਣੀ। ਪੇਮੈਂਟ ਲੈਣ ਲਈ ਤੁਹਾਨੂੰ ਸੂਟ ਫੋਰ ਰਿਕਵਰੀ ਲਾਉਣਾ ਪੈਂਦਾ ਹੈ, ਬਟ ਅਗਰ ਉਹ ਸੋਚੇ ਕਿ ਪੰਜ ਸੌ ਰੁਪਇਆ ਦੇ ਕੇ ਇਦਾਂ ਹੋ ਜਾਏਗਾ ਤਾਂ ਇਹਦੇ ਵਿੱਚ ਕੋਈ ਪ੍ਰੋਵੀਜ਼ਨਸ ਨਹੀਂ ਹੈਗੀ।
ਜੀ ਬਿਲਕੁਲ, ਇਹ ਸਨ ਅ, ਗੌਰਵ ਐਡਵੋਕੇਟ ਗੌਰਵ ਅਰੋੜਾ, ਜਿਨ੍ਹਾਂ ਨੇ ਜਿਹੜੀ ਚੈੱਕ ਦੀ ਅ, ਅ, ਸਾਰੀ ਅ, ਸਾਨੂੰ ਜਾਣਕਾਰੀ ਦਿੱਤੀ ਕਿ ਕਿਸ ਤਰ੍ਹਾਂ ਚੈੱਕ ਲਾਉਣਾ, ਕਿਸ ਤਰ੍ਹਾਂ ਅਸੀਂ ਉਹਨਾਂ ਕੋ ਕੇਸ ਲੜ ਸਕਦੇ ਹਾਂ, ਕਿਸ ਤਰ੍ਹਾਂ ਅਸੀਂ ਕੇਸ ਫਾਈਲ ਕਰ ਸਕਦੇ ਹਾਂ। ਕਿ ਜਿਹੜੇ ਲੋਕ ਸੋਚਦੇ ਆ, ਇਹ ਜਾਣਕਾਰੀ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਦੇ ਕੋਲ ਚੈੱਕ ਪਏ ਨੇ ਜਾਂ ਪੇਮੈਂਟਾਂ ਫਸੀਆਂ ਹੋਈਆਂ ਨੇ, ਚੈੱਕ ਨਹੀਂ ਲਾਉਂਦੇ ਜਾਂ ਚੈੱਕ ਦੀ ਤਰੀਕ ਨਿਕਲ ਜਾਂਦੀ ਆ। ਪਰ ਜੇ ਤੁਹਾਡੇ ਕੋਲ ਚੈੱਕ ਕੋਈ ਪਿਆ ਵਾ, ਤੁਹਾਨੂੰ ਤੁਸੀਂ ਚੈੱਕ ਬਾਉਂਸ ਹੋ ਚੁੱਕਾ ਹੈ, ਤਿੰਨ ਮਹੀਨੇ ਦੇ ਅੰਦਰ ਚੈੱਕ ਲਾਉਣਾ ਬਹੁਤ ਲਾਜ਼ਮੀ ਆ, ਕਿਉਂਕਿ ਐਡਵੋਕੇਟ ਗੌਰਵ ਅਰੋੜਾ ਨੇ ਦੱਸਿਆ ਕਿ ਫਿਰ ਹੁਣ ਤੁਹਾਡੇ ਲਈ ਇੱਕ ਨਵੀਂ ਜਾਣਕਾਰੀ ਲੈ ਕੇ ਜ਼ਰੂਰ ਪੇਸ਼ ਹੋਵਾਂਗੇ, ਜੋ ਤੁਹਾਡੇ ਲੀਗਲ ਜਾਣਕਾਰੀ ਹੋਏਗੀ, ਤੁਹਾਡੇ ਫਾਇਦੇ ਲਈ ਹੋਏਗੀ। ਤਦ ਤੱਕ ਸਾਨੂੰ ਦਿਓ ਇਜਾਜ਼ਤ, ਮੈਂ ਦੀਪਕ ਕੁਮਾਰ।